ਕਿਹੜੀ ਅਸੀਂ ਕੌਮ ਜਿਹੜੀ ਬੜੀ ਇਮਾਨਦਾਰ ਹੈ ਤੁਸੀਂ ਇੰਨੀ ਰਿਸਰਚ ਕੀਤੀ ਸਭ ਤੋਂ ਪਹਿਲਾਂ ਨਬੀ ਪਾਕ ਦੀ ਕੌਮ ਬੇਸ਼ੱਕ ਅਗਰ ਨਬੀ ਪਾਕ ਦੀ ਫਾਲੋਅਰ ਹੋਵੇ ਤੇ ਨਾ ਤਾਂ ਨਹੀਂ ਮਾਸ਼ਾਅੱਲਾ ਉਸ ਤੋਂ ਬਾਅਦ ਪੂਰੀ ਦੁਨੀਆਂ ਪੂਰੀ ਦੁਨੀਆ ਤੋਂ ਸਿੱਖਾਂ ਦੀ ਕੌਮ ਇਮਾਨਦਾਰ ਹੈ ਅੱਛਾ ਉਹ ਤਾਂ ਮੈਂ ਤੁਹਾਨੂੰ ਦੱਸਣਾ ਕਿਉਂ ਮੈਂ ਉੱਥੇ ਚਾਰ ਸ਼ਹਿਰ ਲਿਖਿਆ ਅਗੋਂ 40 50 ਸਾਲ ਪਹਿਲਾਂ ਅੱਛਾ ਸੁਣੋ ਸਿੱਖ ਕਬੀਲਾ ਗੱਲ ਦਾ ਪੱਕਾ ਵਾਹ ਸਿੱਖ ਕਬੀਲਾ ਗੱਲ ਦਾ ਪੱਕਾ ਸਿੱਖ ਕਬੀਲਾ ਗੱਲ ਦਾ ਪੱਕਾ ਦਿੱਤਾ ਕੋਲ ਨਭਾਵੇ ਆਹਾ ਦਿੱਤਾ ਕੋਲ ਨਭਾਵੇ ਨਭਾਵੇ ਦਿੱਤਾ ਕੋਲ ਨਭਾਵੇ ਨਭਾਵੇ ਵਡੀ ਸੀ ਬਾਬਾ ਗੁਰੂ ਨਾਨਕ ਦੇਵ ਬੁੱਲੇ ਸ਼ਾ ਫਰਮਾਵੇ ਵਾਹ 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 ਬਲੀ ਸ਼ਾ ਜੀ ਬੁੱਲੇ ਸ਼ਾ ਹੋਰਾਂ ਨੇ ਬਾਬਾ ਗੁਰੂ ਨਾਨਕ ਦੇਵ ਹੋਰਾਂ ਦੇ ਬਾਰੇ ਚ ਲਿਖਿਆ ਔਰ ਉਹ ਜਿਹੜੇ ਉਹਦੇ ਪਰਕਾਰ ਨੇ ਸਿੱਖ حضرت ਬੁੱਲੇ ਸ਼ਾ ਨੂੰ ਬਹੁਤ ਮੰਨਦੇ ਆ ਅਸੀਂ ਖੁਦ ਜਿਹੜਾ ਹੁਣ ਅੱਗੇ ਮੈਂ ਤੁਹਾਨੂੰ ਦੱਸਣਾ ਸਿੱਖ ਸਰਦਾਰ ਦੀ ਯਾਰੀ ਪੱਕੀ ਵਾ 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 ਭੀੜ ਪਵੇ ਨਹੀਂ ਹੱਸਦਾ ਮੇਰਾ ਡੀਐਨਏ ਆ ਮੈਂ ਤਾਂ ਖੁਸ਼ ਆ ਸਿੱਖ ਸਰਦਾਰ ਦੀ ਯਾਰੀ ਪੱਕੀ ਭੀੜ ਪਵੇ ਨਹੀਂ ਹੱਸਦਾ ਯਾਰਾਂ ਨਾਲ ਇਹ ਕਾੜ ਕਡਾਉਂਦਾ ਆਹਾ ਯਾਰਾਂ ਨਾਲ ਇਹ ਕਾੜ ਕਡਾਉਂਦਾ ਯਾਰਾਂ ਨਾਲੇ ਹੱਸਦਾ ਵਾ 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 ਕੀ ਬਾਤ ਹੈ ਯਾਨੀ ਯਾਰਾਂ ਦੇ ਯਾਰ ਨੇ ਯਾਰਾਂ ਦੇ ਯਾਰ ਵਾ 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 ਤੇ ਬਿਜ਼ਨਸ ਵਿੱਚ ਸਚਾਈ ਸੁਚੀ ਆਈ ਬਿਜ਼ਨਸ ਵਿੱਚ ਸਚਾਈ ਵਿੱਚ ਸੁਚਾਈ ਇਹਦੀ ਹੂੰ ਕੋਠੇ ਚੜ ਕੇ ਬੋਲਦੀ ਹੂੰ ਵੇਖਣ ਹੁਣ ਕੈਨੇਡਾ ਤੇ ਅਮਰੀਕਾ ਛਾਏ ਨੇ ਵਜਾਉਦੀ ਆ ਮੈਂ ਤੁਹਾਨੂੰ ਇੱਕ ਮਿਸਾਲ ਵੀ ਦੇਗਾ ਮੇਰੀ ਪਰਸਨਲ ਬਿਜ਼ਨਸ ਵਿੱਚ ਸੁਚਾਈ ਇਹਦੀ ਹੂੰ ਕੋਠੇ ਚੜ ਕੇ ਬੋਲਦੀ ਸਿੱਖਾਂ ਕੋਲ ਮੁਹੰਮਦ ਦੀ ਤਕੜੀ ਨੇਣ ਕੇ ਸਿੱਖ ਬਿਜ਼ਨਸ ਵਿੱਚ ਇਹ ਬੜਾ ਲਫ਼ਜ਼ ਸੁਣਨ ਵਾਲ ਨੇਣ ਕੇ ਦਾ ਮਤਲਬ ਸਮਝਦੇ ਨਾ ਨਹੀਂ ਨਾਤਰ ਸਿੱਖ ਬਿਜ਼ਨਸ ਵਿੱਚ ਸੁਚਾਈ ਉਦੀ ਕੋਠੇ ਚੜ ਕੇ ਬੋਲਦੀ ਜਾਨੀ ਇੰਨੀ ਆ ਕਿ ਮਨਵਾ ਲਿਆ ਉਹਨਾਂ ਨੇ ਆਹ ਸਿੱਕਾ ਕੋਲ ਮੁਹੰਮਦ ਮਾਮਦੀ ਤਕੜੀ ਨੇਣ ਕੇ ਪੂਰਾ ਤੋਲਦੀ ਨੇਣ ਕੇ ਕਿਤੇ ਆਕੜ ਕੇ ਅੱਛਾ ਭਾਈ ਹਾਂ ਮੈਂ ਪੂਰਾ ਤੋਲਣਾ ਲਾਲੋ ਜੇ ਦਾ ਜ਼ੋਰ ਲੱਗਦਾ ਮੈਂ ਨਹੀਂ ਮੈਂ ਪੂਰਾ ਤੋਲਣਾ ਵਾ ਤੇ ਮੇਰਾ ਪਿੰਡ ਛੱਪਾ ਹੈ ਹਮ ਮੇਰੀ ਬੇਗਮ ਦਾ ਪਿੰਡ ਤੁੰਗਾ ਮੈਂ ਉਹ ਕੋੜ ਮੋੜ ਕੇ ਲੈ ਆਂਦੇ ਵਿੱਚ ਕੀ ਛੱਪਾ ਕੀ ਤੁੰਗਾ ਵਾਲੇ ਹਮ ਅਮਰitsar ਲੁਧਿਆਣਾ ਅਮਰitsar ਵੀ ਮੇਰਾ ਵਾ ਵਾ ਸਦਕੇ ਜਾਵਾ ਅਮਰਸਰ ਦੇ ਮੈਂ ਤੇ ਖਾਣਾ ਕਾਬਾ ਤੇ ਮੁਕੱਦਰ ਚੀਦਾ ਤੇ ਬਾਅਦ ਮੈਨੂੰ ਮੈਨੂੰ ਅਮਰਸਰ ਦੀ ਭੁੱਲਦਾ ਕੋਈ ਸਾਰੀ ਦੁਨੀਆ ਭੁੱਲ ਜਾ ਮੇਰੇ ਕਿਹੜੇ ਪਿੰਡ ਦੇ ਹੋ ਤੁਸੀਂ ਅਮਰitsar ਹੈ ਕਿਹੜੇ ਪਿੰਡ ਦੇ ਹੋ ਛਾਪਾ ਛਾਪਾ ਅੱਛਾ ਪਿੰਡ ਛਾਪਾ ਹੈ ਛਾਪਾ ਸੀ ਸਹੀ ਸਹੀ ਮੇਰਾ ਛਾਪਾ ਸੀ ਮੇਰੀ ਬੇਗਮ ਦਾ ਸੀ ਤੁੰਗਾ ਇਹ ਸ਼ਹਿਰ ਚ ਆ ਗਿਆ ਤੁੰਗਾ ਤੁੰਗੇ ਨਾਲ ਦਿਖਉ ਮੈਂ ਅੱਛਾ ਕੀ ਛਾਪਾ ਕੀ ਤੁੰਗਾ ਵਾਲੇ ਅਮਰਸਰ ਲੁਧਿਆਣਾ ਸਿਕਾ ਨੂੰ ਸਲਾਮ ਹੈ ਬਾਬਾ ਮਿੱਤਰ ਬੜੇ ਪੁਰਾਣੇ ਹੁਣ ਅਗਲੀ ਗੱਲ ਬੜੀ ਜ਼ਰਾ ਥੋੜੀ ਜੀ ਹੈ ਤੇ ਕਿਸੇ ਵੀ ਨਹੀਂ ਹੋਣ ਦੇਣਾ ਹਾਏ ਕਿਸੇ ਵੀ ਨਹੀਂ ਹੋਣ ਦੇਣਾ ਕਿਸੇ ਵੀ ਨਹੀਂ ਹੋਣ ਦੇਣਾ ਤੇ ਸਾਨੂੰ ਕਿਸੇ ਵੀ ਨਹੀਂ ਹੋਣ ਦੇਣਾ ਇੱਕ ਆਹਾ ਤੇ ਸਾਨੂੰ ਕਿਸੇ ਵੀ ਨਹੀਂ ਹੋਣ ਦੇਣਾ ਇੱਕ ਅਸੀਂ ਗੱਡੀ ਦੀਆਂ ਦੋ ਲੈਣਾ ਹਾਏ ਰਹਿਣਾ ਵੀ ਨਾਲ-ਨਾਲ ਆ ਤੇ ਜੱਪੀ ਵੀ ਨਹੀਂ ਪਾ ਸਕਦੇ ਵਾ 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 ਕੀ ਬਾਤ ਹੈ ਤੇ ਮੈਂ ਮੈਂ ਇੱਕ ਪਰਸਨਲ ਹੀ ਜਾਣਨਾ ਹੈ ਕਿ ਨਾਰਵੇ ਦੇ ਵਿੱਚ ਇੱਕ ਸਿੱਖ ਨੇ ਟਾਈਮ ਦਿੱਤਾ ਕਿ 8:00 ਵਜੇ ਫਲਾਣੇ ਦਿਨ ਪਹੁੰਚ ਜਾਗਾ ਤੇ ਬਿਨੂ ਕਿਸੇ ਨੇ ਕਿਹਾ ਕਿ ਯਾਰ ਪੈਸੇ ਬੜੇ ਤੂੰ ਦਿੱਤੇ ਬਾਬਾ ਜੀ ਤੇ ਜੇ ਨਾ ਆਏ ਤੇ ਮੈਂ ਕਿਹਾ ਯਾਰ ਮੈਨੂੰ ਬੇਤਬਾਰੀ ਨਹੀਂ ਆ ਹੂੰ ਉਹ ਮੈਂ ਘਰ ਨਹੀਂ ਸੀ ਤੇ ਉਹ ਮੇਰੇ ਘਰ ਮੈਂ ਜਦੋਂ 2 ਘੰਟੇ ਬਾਅਦ ਆਇਆ ਸਰਦੀ ਦੇ ਵਿੱਚ ਬਾਹਰ ਖਲੋਤਾ ਹੋਇਆ ਅੱਛਾ ਆ ਕਿ ਕਿੱਥੇ ਚਲੇ ਗਏ ਸੀ ਤੁਸੀਂ ਉਦੋਂ ਟੈਲੀਫੋਨ ਮੋਬਾਈਲ ਹੁੰਦੇ ਨਹੀਂ ਸੀ ਮੈਂ 74 75 ਦੀ ਗੱਲ ਮੈਂ ਕਿਹਾ ਯਾਰ ਮੈਂ ਆ ਪੈਸੇ ਤਾਂ ਫੜੋ ਆਪਣੇ ਮੈਂ ਤੇ ਗਵਾ ਹੂੰ ਹੂੰ ਨਾਲੇ ਮੇਰੀ ਇਹ ਨਸਲ ਦਾ ਬੇਈਮਾਨ ਹੋ ਸਕਦੀ ਆ ਜੇ ਟਾ ਆ ਜਾਵੇ ਜੱਟ ਆ ਜਾਵੇ ਜੱਟ ਆ ਜਾਵੇ ਸਾਂਭ ਸਾਂਭ ਰੱਖੀਆਂ ਯਾਦਾਂ ਦੇ ਸੰਦੂਕ ਭਰ ਗਏ ਆਹਾ ਹਾ ਨਾਈਸ ਵੈਰੀ ਨਾਈਸ ਐ ਮੈਨੂੰ ਬੁਲਾਉਂਦੀ ਮੈਂ ਜੱਟ ਆ ਨਾ ਅੱਛਾ ਸਾਡੀ ਬੇਗਮ ਬੁਲਾ ਰਹੀ ਏ ਬੇਗਮ ਬੁਲਾ ਰਹੀ ਏ ਜਾਂ ਕੋਈ ਬੁਲਾ ਰਿਆ ਕੋਈ ਹੋਰ ਬੁਲਾ ਲੈ ਤੁਹਾਨੂੰ ਕੀ ਤਰਾਜ਼ ਆ ਜੱਟ ਆ ਜਾਵੇ ਸਾਂਭ ਸਭ ਰੱਖੀਆਂ ਯਾਦਾਂ ਦੇ ਸੰਦੂਕ ਭਰ ਗਏ ਤੇ ਨਾ ਦੀਵੇ ਤੋਂ ਡਰਾ ਨਾ ਦੀਵੇ ਨੂੰ ਡਰਾ ਨਹੀਂ ਵਾਏ ਨਾ ਦੀਵੇ ਨੂੰ ਡਰਾ ਨਹੀਂ ਵਾਏ ਵਾਹ ਵਾਹ ਅੱਛਾ ਵਾਏ ਹਵਾਏ ਨਾ ਦੀਵੇ ਨੂੰ ਡਰਾ ਨਹੀਂ ਵਾਏ ਵਟ ਤੈਨੂੰ ਖਾ ਜਾਵਣਾ ਹੂੰ ਵਟ ਸਮਝ ਗਿਓ ਜੀ ਹੁਸੜ ਮੇਰੀ ਹਿੱਕ ਵਿੱਚ ਮੇਰੀ ਹਿੱਕ ਵਿੱਚ ਸਿੱਕ ਦੇ ਭਾਂਬੜ ਤੇ ਵੇੜਾ ਸੀਤ ਸੀਤ ਕਰਦਾ ਵਾ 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 ਉਹ ਰਾਮ ਨਾ ਬੈਠੇ ਨੇ ਮਰਨ ਮੈਂ ਕੱਲਾ ਡਿਆ ਕਿਉਂਕਿ ਉਹਨਾਂ ਨੇ ਪਰਵਾਹੀ ਕਿਸੇ ਕਰਦੀ ਦੁੱਖ ਮੇਰਾ ਦੁੱਖ ਮੇਰੇ ਤੱਕ ਆ